ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ। ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ ਹੈ, ਜਿਸ ਬਾਣੀ ਵਿੱਚੋਂ ਸਭੇ ਪਦਾਰਥ ਪ੍ਰਾਪਤ ਹੁੰਦੇ ਹਨ, ਜਿਸ ਬਾਣੀ ਵਿੱਚੋਂ ਖਾਲਸਾ ਜੀ ਸਦਾ ਸਦੀਵੀ ਸੁੱਖ ਪ੍ਰਾਪਤ ਹੁੰਦੇ ਹਨ, ਐਸੇ ਸਤਿਗੁਰਾਂ ਤੋਂ ਵਾਰਨੇ ਬਲਿਹਾਰਨੇ ਜਾਈਏ, ਜਿਨ੍ਹਾਂ ਨੇ ਖਾਲਸਾ ਜੀ ਕਲਯੁਗ ਦੇ ਵਿੱਚੋਂ ਲੰਘਣ ਵਾਸਤੇ, ਭਵਜਲ ਵਿੱਚੋਂ ਲੰਘਣ ਵਾਸਤੇ ਬਾਣੀ ਰੂਪੀ ਬੇੜਾ, ਬਾਣੀ ਰੂਪੀ ਜਹਾਜ਼ ਮਹਾਰਾਜ ਜੀਆਂ ਨੇ ਸਿਰਜਿਆ ਹੈ। ਜਿਹੜਾ ਜਿਹੜਾ ਇਸ ਬਾਣੀ ਨੂੰ ਪੜ੍ਹਦਾ ਹੈ ਉਹ ਉਸ ਬੇੜੇ ਵਿੱਚ ਬਹਿੰਦਾ ਹੈ ਤੇ ਖਾਲਸਾ ਜੀ ਉਹਦਾ ਪਾਰ ਉਤਾਰਾ ਹੁੰਦਾ। ਸੋ ਦੀਨ ਦੁਨੀ ਦੇ ਮਾਲਕ ਸਤਿਗੁਰੂ ਜੀ ਸਾਨੂੰ ਇਹੀ ਗੱਲ ਸਮਝਾਉਂਦੇ ਆ ਕਿ ਭਾਈ ਨਾਮ ਜਪੋ, ਬਾਣੀ ਪੜ੍ਹੋ, ਅਭਿਆਸ ਕਰੋ। ਸਤਿਗੁਰਾਂ ਦੀ ਬਾਣੀ ਪੜ੍ਹਨ ਦੇ ਨਾਲ ਹੀ ਸੁੱਖ ਵਰਤਦਾ ਹੈ। ਨਹੀਂ ਤੇ ਖਾਲਸਾ ਜੀ ਵੇਖੋ ਸੰਸਾਰ ਵਿਲਕਦਾ ਪਿਆ ਹੈ, ਰੋਂਦਾ ਪਿਆ ਹੈ। ਬਿਨਾਂ ਨਾਮ ਤੋਂ, ਬਿਨਾਂ ਬਾਣੀ ਤੋਂ, ਬਿਨਾਂ ਸਿਮਰਨ ਅਭਿਆਸ ਤੋਂ ਕੋਈ ਸੁੱਖ ਪ੍ਰਾਪਤ ਨਹੀਂ ਜੇ ਹੁੰਦਾ। ਜੇ ਸੁੱਖ ਲੈਣਾ ਹੈ ਤੇ ਗੁਰੂ ਨਾਨਕ ਸਾਹਿਬ ਦੇ ਘਰ ਵਿੱਚੋਂ ਮਹਾਰਾਜ ਦਾ ਨਾਮ ਜਪ ਕੇ ਪ੍ਰਾਪਤ ਹੋਵੇਗਾ, ਜਾਂ ਸਿਮਰਨ ਕਰਨ ਦੇ ਨਾਲ ਸੁੱਖ ਪ੍ਰਾਪਤ ਹੋਵੇਗਾ ਤੇ ਜਾਂ ਖਾਲਸਾ ਜੀ ਸੇਵਾ ਕਰਨ ਦੇ ਨਾਲ ਸੁੱਖ ਪ੍ਰਾਪਤ ਹੋਵੇਗਾ। ਉਵੇਂ ਸਦੀਵੀ ਸੁੱਖ ਨਹੀਂ ਪ੍ਰਾਪਤ ਹੋ ਸਕਦਾ। ਸੋ ਇਸ ਕਰਕੇ ਦੀਨ ਦੁਨੀ ਦੇ ਮਾਲਕ ਸਾਨੂੰ ਇਹੀ ਗੱਲ ਵਾਰ-ਵਾਰ ਦੱਸਦੇ, ਭਾਈ ਅੰਮ੍ਰਿਤ ਵੇਲੇ ਜਾਗੋ, ਅੰਮ੍ਰਿਤ ਵੇਲੇ ਉੱਠੋ, ਬਾਣੀ ਪੜ੍ਹੋ, ਨਾਮ ਜਪੋ, ਤੁਹਾਡਾ ਮਨ ਵੀ ਸੁਖੀ ਹੋਵੇਗਾ, ਤੁਹਾਡਾ ਤਨ ਵੀ ਸੁਖੀ ਹੋਵੇਗਾ। ਤੇ ਖਾਲਸਾ ਜੀ ਫਿਰ ਕਿਰਤ ਵਿਰਤ ਤੇ ਜਾਈਏ। ਇਹ ਸੱਚ ਗੱਲ ਹੈ, ਜਿਹੜਾ ਮਨੁੱਖ ਅੰਮ੍ਰਿਤ ਵੇਲਾ ਸਾਂਭਦਾ ਹੈ, ਜਿਸ ਮਨੁੱਖ ਦੀ ਝੋਲੀ ਵਿੱਚ ਅੰਮ੍ਰਿਤ ਵੇਲਾ ਹੈ, ਉਹਦਾ ਦਿਨ ਖਾਲਸਾ ਜੀ ਖੁਸ਼ੀਆਂ ਦੇ ਨਾਲ ਬਤੀਤ ਹੁੰਦਾ ਹੈ। ਨਹੀਂ ਤੇ ਬਾਕੀਆਂ ਦਾ ਦਿਨ ਜਿਹੜਾ ਮੂੰਹ ਬਣਿਆ ਹੁੰਦਾ ਹੈ, ਮਨ ਵਿੱਚ ਤਰ੍ਹਾਂ ਤਰ੍ਹਾਂ ਦੇ ਮਾੜੇ ਖਿਆਲ ਫੁਰਨੇ ਉੱਠਦੇ ਆ ਤੇ ਖਾਲਸਾ ਜੀ ਸੂਰਤ ਜਿਹੜੀ ਹੈ ਉਹਦੇ ਉੱਤੇ ਹੀ 12 ਵਜੇ ਹੁੰਦੇ ਆ। ਸੋ ਐਵੇਂ ਸੰਸਾਰ ਜਿਹੜਾ ਦੁਖੀ ਰਹਿੰਦਾ। ਤੇ ਪਰ ਜਿਹੜਾ ਨਿਤਨੇਮੀ ਅਭਿਆਸੀ ਹੈ, ਚਾਹੇ ਕਰੜੀ ਕਿਉਂ ਨਾ ਕਿਰਤ ਕਰਦਾ ਹੋਵੇ, ਤਾਂ ਵੀ ਉਹਦੇ ਮੁਖ ਦੇ ਉੱਤੇ ਨੂਰ ਹੁੰਦਾ, ਚਿਹਰਾ ਖਿੜਿਆ ਹੁੰਦਾ ਤੇ ਕਿਸੇ ਨੂੰ ਹੱਸ ਕੇ ਬੁਲਾਉਂਦਾ, ਹੱਸ ਕੇ ਜਵਾਬ ਦਿੰਦਾ। ਉਹਦੇ ਵੱਲ ਵੇਖ ਕੇ ਖਾਲਸਾ ਜੀ ਦੂਸਰਾ ਵੀ ਖੁਸ਼ ਹੋ ਜਾਂਦਾ। ਇਹ ਮਹਾਰਾਜ ਦੀ ਬਾਣੀ ਦੀ ਬਰਕਤ ਹੈ, ਇਹ ਅੰਮ੍ਰਿਤ ਵੇਲਾ ਸਾਂਭਣ ਵਾਲਿਆਂ ਦੀ ਮਹਾਰਾਜ ਦੇ ਘਰੋਂ ਉਹਨਾਂ ਦੀ ਝੋਲੀ ਵਿੱਚ ਇਹ ਖੈਰ ਪੈਂਦੀ ਹੈ। ਸੋ ਇਸ ਕਰਕੇ ਸਤਿਗੁਰੂ ਦੀਨ ਦੁਨੀ ਦੇ ਮਾਲਕ ਸਾਨੂੰ ਜੋ ਕਹਿੰਦੇ ਹਨ ਉਹ ਮੰਨੀਏ, ਬਚਨ ਕਮਾਈਏ ਗੁਰੂ ਕਾ, ਤੇ ਫਿਰ ਖਾਲਸਾ ਜੀ ਪਾਰ ਉਤਾਰਾ ਹੋਵੇਗਾ। ਔਰ ਅੱਜ ਖਾਲਸਾ ਜੀ ਕੋਈ ਬਹੁਤੀ ਵਿਚਾਰ ਨਹੀਂ ਕਰਨੀ, ਸਿੱਧੀ ਆਪ ਜੀ ਨੂੰ ਹੱਡ ਬੀਤੀ ਸੁਣਾ ਦੇਣੀ ਹੈ। ਅੱਜ ਉਹ ਜਿਹੜੀ ਬੱਚੀ ਦਾ ਕੱਲ੍ਹ ਦਾਸ ਨੇ ਦੱਸਿਆ ਸੀ, ਜਿਨ੍ਹਾਂ ਖਾਲਸਾ ਜੀ ਉਹਨੇ ਬਾਹਰੋਂ ਕੋਈ ਦਵਾਈ ਵਿਚਾਰੀ ਨੇ ਲੈ ਕੇ, ਕੋਈ ਬੁਖਾਰ ਲੱਗਦਾ ਸੀ ਤੇ ਬਾਹਰੋਂ ਉਹਨੇ ਕੋਈ ਦਵਾਈ ਲੈ ਕੇ ਖਾ ਲਈ, ਉਹਦੇ ਨਾਲ ਬਹੁਤ ਜ਼ਿਆਦਾ ਇਨਫੈਕਸ਼ਨ ਖਾਲਸਾ ਜੀ 6000 ਤੋਂ ਉੱਪਰ ਕੋਈ ਇਨਫੈਕਸ਼ਨ ਉਹਦੀ ਆਈ ਹੈ। ਤੇ ਐਵੇਂ ਉਹਦੇ ਟੈਸਟ ਮਤਲਬ ਸਾਰਾ ਕੁਝ ਹੀ ਵਧਿਆ ਹੋਇਆ ਤੇ ਉਹ ਜਿਹੜਾ ਲੀਵਰ ਬਿਲਕੁਲ ਡੈੱਡ ਹੋ ਗਿਆ। ਉਹਦੇ ਕਾਰਨ ਕਹਿੰਦੇ ਕੋਈ ਡਾਕਟਰ ਨਾਲ ਮੇਰੀ ਗੱਲ ਹੋਈ ਸੀ ਵੀ ਸਿਰ ਨੂੰ ਸੋਜ ਚੜ੍ਹ ਗਈ ਹੈ ਤੇ ਲੀਵਰ ਬਿਲਕੁਲ ਡੈੱਡ ਹੈ।
ਤੇ ਖਾਲਸਾ ਜੀ ਬੱਚੀ ਸਵਾਸ ਥੋੜ੍ਹੇ ਥੋੜ੍ਹੇ ਲੈਂਦੀ ਆ ਆਪ, ਬਾਕੀ ਉਹਨੂੰ ਵੈਂਟੀਲੇਟਰ ਤੇ ਲਾਇਆ ਹੋਇਆ ਤੇ ਉਹ ਮਸ਼ੀਨ ਰਾਹੀਂ ਸਵਾਸ ਲੈਂਦੀ। ਤੇ ਡਾਕਟਰਾਂ ਨੇ ਕਿਹਾ ਸੀ ਵੀ ਇਸ ਟਾਈਮ ਇਹ ਅਸੀਂ ਇਹਦਾ BP down ਹੋ ਗਿਆ ਸੀ, ਨਬਜ਼ ਨਹੀਂ ਸੀ ਮਿਲਦੀ, ਤੇ ਉਹ BP ਸਹੀ ਕਰਨ ਵਾਸਤੇ ਜੋ ਦਵਾਈਆਂ ਦਿੱਤੀਆਂ, ਹੋਰ ਕਈ ਦਵਾਈਆਂ ਦਿੱਤੀਆਂ, ਉਹਦੇ ਨਾਲ ਖਾਲਸਾ ਜੀ ਉਹਨੂੰ ਸੁੰਨ ਜਿਹੜਾ ਕਹਿ ਲਓ ਵੀ ਜਿੱਦਾਂ ਕੋਮਾ ਅਵਸਥਾ ਵਿੱਚ ਬੱਚਾ ਹੁੰਦਾ ਐਵੇਂ ਆ। ਤੇ ਡਾਕਟਰ ਕਹਿੰਦਾ ਵੀ ਇਹ 24 ਘੰਟਿਆਂ ਦੇ ਵਿੱਚ ਵਿੱਚ ਇਹਨੂੰ ਪਤਾ ਲੱਗੇਗਾ ਤੇ ਫਿਰ ਅਸੀਂ ਕੁਝ ਦੱਸ ਸਕਦੇ ਹਾਂ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਖਾਲਸਾ ਜੀ ਉਹ ਪਰਿਵਾਰ ਗਰੀਬ ਸਿੱਖ ਹੈ, ਬਹੁਤੇ ਗਰੀਬ ਨੇ ਤੇ ਕੋਈ ਕੰਮਕਾਜ ਵੀ ਕੋਈ ਬਹੁਤਾ ਉਹਨਾਂ ਦਾ ਨਹੀਂ। ਅਜੇ ਜਿਹੜੀ ਬੱਚੀ ਹੈ ਉਹਦਾ ਪਿਓ ਖਾਲਸਾ ਜੀ ਕਿਸੇ ਨੇ ਕਤਲ ਕਰ ਦਿੱਤਾ ਸੀ। ਇਹਨਾਂ ਬੱਚੀਆਂ ਦੀ ਆਪਾਂ ਖਾਲਸਾ ਜੀ ਫੀਸ ਵੀ ਤਾਰਦੇ ਹਾਂ। ਤੇ ਇਹਦੇ ਇੱਕ ਚਾਚਾ, ਉਹਦੇ ਦੋ ਬੱਚੇ ਨੇ, ਉਹਨੇ ITI ਕੀਤੀ ਹੈ ਤੇ ਖਾਲਸਾ ਜੀ ਉਹ ਜੋਬ ਵਾਸਤੇ ਵਿਚਾਰਾ ਘੁੰਮਦਾ ਫਿਰਦਾ, ਕਿਤੇ ਮਿਲਦੀ ਨਹੀਂ, ਦਿਹਾੜੀ ਟੱਪਾ ਕਰਦਾ। ਇੱਕ ਚਾਚਾ ਜਿਹੜਾ ਉਹਦਾ ਕੁੜੀ ਦਾ, ਉਹ ਬਹੁਤੀ ਉਮਰ ਦਾ ਨਹੀਂ, ਉਹਨੇ ਹੁਣ ਅਜੇ +2 ਕੀਤੀ ਹੈ ਤੇ ਹੁਣ ਕਿਤੇ ਕੰਮ ਤੇ ਕਿਸੇ ਲੱਗੇਗਾ। ਮਤਲਬ ਭਾਵ ਕਿ ਉਹਨਾਂ ਦੇ ਘਰ ਦਾ ਕੋਈ ਵੀ ਖਾਲਸਾ ਜੀ ਕੋਈ ਕਿਰਤ ਕਰਨ ਵਾਲਾ, ਕੋਈ ਇੰਨੇ ਪੈਸੇ ਕਮਾਉਣ ਵਾਲਾ ਉਹਨਾਂ ਦੇ ਘਰ ਹੈ ਨਹੀਂ। ਸੋ ਉਹਨਾਂ ਨੇ ਦਾਸ ਨੂੰ ਕਿਹਾ ਸੀ ਵੈਂਟੀਲੇਟਰ ਦਾ ਖਾਲਸਾ ਜੀ 6500 ਰੁਪਈਆ ਉਹਨਾਂ ਨੇ ਦੱਸਿਆ, ਤੇ ਉਹ ਕਹਿੰਦੇ ਵੀ ਦਵਾਈਆਂ ਤਾਂ ਅਸੀਂ ਉੱਦਣ ਦੀਆਂ ਨਗਦ ਲੈ ਰਹੇ ਹਾਂ, 3 ਦਿਨ ਹੋ ਗਏ ਨੇ ਬੱਚੀ ਨੂੰ ਹੌਸਪੀਟਲ। ਤੇ ਉਹ ਕਹਿੰਦੇ ਵੀ ਜੇ ਕੋਈ ਮਦਦ ਕਰ ਸਕਦਾ ਤੇ ਜ਼ਰੂਰ ਕਰੇ। ਖਾਲਸਾ ਜੀ ਮਹਾਰਾਜ ਦੀ ਕਿਰਪਾ ਨਾਲ ਅੱਜ ਵੈਂਟੀਲੇਟਰ ਦੇ ਜਿਹੜੇ 3 ਦਿਨਾਂ ਦਾ ਖਰਚਾ ਸੀ ਉਹ ਸਾਰਾ ਆਪਾਂ ਦੇ ਆਏ ਆ, ਮਹਾਰਾਜ ਦੀ ਕਿਰਪਾ ਨਾਲ ਹੁਣ ਹੀ ਘਰ ਆਏ ਸੀ। ਤੇ ਇਸ ਕਰਕੇ ਮੈਂ ਅੱਜ ਕੋਈ ਬਹੁਤੀ ਵਿਚਾਰ ਨਹੀਂ ਕਰਨੀ, ਸਿੱਧੀ ਆਪ ਜੀ ਨੂੰ ਹੱਡ ਬੀਤੀ ਸੁਣਾ ਦੇਣੀ ਆ। ਜੇ ਕੋਈ ਸੇਵਾ ਕਰਨੀ ਚਾਹੁੰਦਾ ਤੇ ਜ਼ਰੂਰ ਦਾਸ ਨਾਲ WhatsApp ਤੇ ਕੰਟੈਕਟ ਕਰੇ ਤਾਂ ਜੋ ਬੱਚੀ ਦੀ ਆਪਾਂ ਜਾਨ ਬਚਾ ਸਕੀਏ। ਖਰਚੇ ਦੁੱਖੋਂ ਨਾ ਉਹਨੂੰ ਕੁਝ ਹੋਵੇ, ਉਵੇਂ ਤੇ ਮਹਾਰਾਜ ਨੇ ਜੋ ਕਰਮ ਲਿਖੇ ਉਹੀ ਹੋਣਾ, ਪਰ ਕਿਸੇ ਗਰੀਬ ਦਾ ਖਾਲਸਾ ਜੀ ਕੋਈ ਪੈਸੇ ਕਰਕੇ ਕਾਰਜ ਨਾ ਰੁਕੇ। ਇਹ ਮੇਰੀ ਮਨ ਦੀ ਵੀ ਇੱਛਾ ਹੈ ਕਿ ਭਾਈ ਪੈਸੇ ਦੁੱਖੋਂ ਨਾ ਕੋਈ ਜਾਵੇ, ਆਪਾਂ ਰਲ ਮਿਲ ਕੇ ਉਹਦੀ ਮਦਦ ਕਰੀਏ। ਆਓ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਮਹਾਰਾਜ ਦੀ ਕਿਰਪਾ ਸਦਕਾ ਇਹ ਭਾਈ ਸਾਹਿਬ ਹੁਣਾਂ ਨੇ ਇੱਕ ਨੇ ਸੁਣਾਉਣਾ ਕੀਤੀ ਹੈ ਖਾਲਸਾ ਜੀ। ਤੇ ਭਾਈ ਸਾਹਿਬ ਜੀ ਕਹਿੰਦੇ ਕਿ ਮੈਂ ਵੈਸੇ ਯੂਪੀ ਰਹਿਣਾ ਤੇ ਕਦੇ ਕਦੇ ਮੇਰੇ ਲੁਧਿਆਣੇ ਮੇਰੀ ਬੇਟੀ ਵਿਆਹੀ ਹੋਈ ਆ, ਉੱਥੇ ਮੈਂ ਆ ਜਾਂਦਾ। ਤੇ ਅਸੀਂ ਲੁਧਿਆਣੇ ਵੀ ਇੱਕ ਛੋਟਾ ਜਿਹਾ ਘਰ ਲਿਆ ਹੋਇਆ, 2 ਕਮਰੇ ਆ ਉਹਦੇ ਘਰ ਦੇ, ਉੱਥੇ ਰਹਿੰਦੇ ਆ। ਵੈਸੇ ਸਾਡਾ ਕੰਮ ਕਾਜ ਖੇਤੀਬਾੜੀ ਜਿਹੜੀ ਯੂਪੀ 'ਚ ਹੀ ਆ। ਤੇ ਉਹ ਭਾਈ ਸਾਹਿਬ ਜੀ ਦੱਸਦੇ ਆ ਕਿ ਮੇਰੇ ਸਰੀਰ ਦੇ ਉੱਤੇ ਵਾਹਿਗੁਰੂ ਜਾਣੇ ਕੀ ਹੋਇਆ ਸੀ। ਕਹਿੰਦੇ ਵੀ ਮੇਰੀ ਲੱਤ ਦੇ ਉੱਤੇ ਨਾ ਕੋਈ ਚੀਜ਼ ਪਹਿਲਾਂ ਜਿੱਦਾਂ ਕੁਝ ਲੜੀ ਹੁੰਦੀ ਆ, ਥੋੜ੍ਹੇ ਜਿਹੇ ਗੋਲ ਜਿਹੇ ਚੱਕਰ 'ਚ ਦਾਣੇ ਬਣੇ। ਉਸ ਤੋਂ ਬਾਅਦ ਹੌਲੀ ਹੌਲੀ ਕਹਿੰਦਾ ਵੀ ਉਹ ਮੈਂ ਖਾਰਸ਼ ਕਰਦੇ ਰਹਿਣਾ, ਦਵਾਈ ਟਿਊਬ ਕੋਈ ਮਿਲ ਗਈ ਤੇ ਟਿਊਬ ਲੈ ਲੈਣੀ, ਉਹ ਲਾ ਲੈਣੀ। ਤੇ ਇੱਦਾਂ ਕਹਿੰਦਾ ਖਾਰਸ਼ ਕਰਦਿਆਂ ਕਰਦਿਆਂ ਹੌਲੀ ਹੌਲੀ ਉਹ ਵੱਧਦੀ ਵੱਧਦੀ ਤੇ ਉਹ ਇਹੋ ਜਿਹਾ ਰੂਪ ਭਿਆਨਕ ਧਾਰਨ ਕਰ ਗਈ ਕਿ ਲੱਤ ਵੱਲ ਵੇਖਿਆ ਨਹੀਂ ਜਾਂਦਾ, ਲੱਤ ਇੱਦਾਂ ਜਿੱਦਾਂ ਗਲਣ ਰਹੀ ਹੁੰਦੀ, ਇੱਦਾਂ ਦੇ ਹਾਲਾਤ ਕਹਿੰਦਾ ਹੋ ਗਏ। ਤੇ ਖਾਲਸਾ ਜੀ ਚਮੜੀ ਦਾ ਰੋਗ ਸੀ, ਚਮੜੀ ਵਾਲੇ ਡਾਕਟਰ ਨੂੰ ਵਿਖਾਇਆ, ਉਹਨਾਂ ਨੇ ਆਖਿਆ ਵੀ ਕੋਈ ਮਾੜੀ ਚੀਜ਼ ਕਿਸੇ ਨੇ ਡੰਗ ਮਾਰਿਆ, ਉਹਦੇ ਕਰਕੇ ਇਨਫੈਕਸ਼ਨ ਹੋ ਗਈ ਹੈ ਤੇ ਗਾਂਹ ਦੀ ਗਾਂਹ ਪਸੀਨਾ ਲੱਗਣ ਕਰਕੇ ਵੱਧ ਗਿਆ। ਤੇ ਉਹ ਦੱਸਦੇ, ਉਹਨਾਂ ਦੇ ਦੱਸਣ ਮੁਤਾਬਕ ਵੀ ਲੱਤ ਮੇਰੀ ਵੱਲ ਮੇਰੇ ਕੋਲ ਖੁਦ ਕੋ ਨਹੀਂ ਸੀ ਵੇਖਿਆ ਜਾਂਦਾ, ਐਡਾ ਭੈੜਾ ਜਿਹੜਾ ਲੱਤ ਦਾ ਰੰਗ ਢੰਗ ਹੋ ਗਿਆ ਸੀ, ਇੱਦਾਂ ਦੇ ਹਾਲਾਤ ਹੋ ਗਏ ਸੀ। ਤੇ ਕਹਿੰਦੇ ਮੈਂ ਚੱਲਣ ਫਿਰਨ ਤੋਂ ਵੀ ਰਹਿ ਗਿਆ ਤੇ ਲੱਤ ਦੇ ਵਿੱਚੋਂ ਪਾਗ ਪੈਣ ਲੱਗ ਪਈ, ਪਾਗ ਵਗਣ ਲੱਗ ਪਈ।
ਤੇ ਭਾਈ ਸਾਹਿਬ ਕਹਿੰਦੇ ਵੀ ਮੈਂ ਵੈਸੇ ਤਾਂ ਬਾਣੀ ਜਪਜੀ ਸਾਹਿਬ ਦੀ ਸਵੇਰੇ ਪੜ੍ਹਦਾ ਹੁੰਦਾ ਸਾਂ, ਜਦੋਂ ਦਾ ਇਹ ਦੁੱਖ ਲੱਗਾ ਫਿਰ ਮੈਂ ਕਦੇ ਪੜ੍ਹੀ ਨਹੀਂ, ਤੇ ਰੱਬ ਤੇ ਕੋਈ ਮੈਂ ਬਹੁਤਾ ਯਕੀਨ ਨਹੀਂ ਸੀ ਕਰਦਾ। ਤੇ ਕਹਿੰਦੇ ਇੱਕ ਥਾਂ ਦਵਾਈ ਲਈ, ਕੋਈ ਗੁਰਸਿੱਖ ਸੀ, ਉਹਨੇ ਦਵਾਈ ਮੈਨੂੰ ਦਿੱਤੀ, ਉਹਦੇ ਨਾਲ ਮੇਰੀ ਲੱਤ ਨੂੰ ਬਾਕੀ ਜਿਹੜੀ ਲੱਤ ਦੇ ਉੱਤੇ ਛਿੱਕੜ ਆ ਜਾਂਦਾ ਸੀ, ਪਰ ਵਿੱਚੋਂ ਫਿਰ ਵੀ ਉਹ ਰਿਸਦੀ ਰਹਿੰਦੀ ਸੀ, ਜਿੱਦਾਂ ਖਾਲਸਾ ਜੀ ਪਾਣੀ ਹੌਲੀ ਹੌਲੀ ਸਿੰਮਦਾ, ਇਦਾਂ ਰੇਸ਼ਾ ਸਿੰਮਦਾ ਸੀ। ਕਹਿੰਦੇ ਮੈਂ ਆਪਣੀ ਬੇਟੀ ਕੋਲੇ ਆਇਆ ਤੇ ਮੇਰੀ ਬੇਟੀ ਦੇ ਘਰ ਉਹਦੀ ਨਨਾਣ ਆਈ ਸੀ, ਉਹ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਬਹੁਤ ਜਾਂਦੀ, ਉਹ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਆਹੀ ਹੈ, ਤੇ ਉਹ ਉੱਥੇ ਆਈ ਸੀ। ਉਹਨੇ ਮੈਨੂੰ ਦੱਸਿਆ ਵੀ ਅੰਕਲ ਜੀ, ਵੀ ਤੁਸੀਂ ਮਾਸੜ ਜੀ, ਵੀ ਤੁਸੀਂ ਐਵੇਂ ਧੱਕੇ ਖਾਂਦੇ ਫਿਰਦੇ ਹੋ, ਤੁਸੀਂ ਮਹਾਰਾਜ ਦੇ ਘਰ ਜਾਓ, ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਓ। ਤੇ ਉਹ ਵੀ ਖਾਲਸਾ ਜੀ ਦੱਸਦੇ, ਉਹਨਾਂ ਦੱਸਿਆ ਵੀ ਉਹ ਵੀ ਦਾਸ ਦੀਆਂ ਜਿੱਦਾਂ ਵੀਡੀਓ ਚੈਨਲ ਤੋਂ ਸੁਣਦੇ ਆ ਤੇ ਉਹਨਾਂ ਨੂੰ ਪਤਾ ਲੱਗਾ ਵੀ ਦੇਸੀ ਘਿਓ ਨਾਲ ਵੀ ਬੜੀ ਬਰਕਤ ਆਉਂਦੀ ਹੈ। ਉਹਨਾਂ ਨੇ ਫਿਰ ਖਾਲਸਾ ਜੀ ਉਹਨਾਂ ਨੂੰ ਦੱਸਿਆ। ਉਹ ਭਾਈ ਸਾਹਿਬ ਕਹਿੰਦੇ ਵੀ ਮੈਨੂੰ ਉਹਨੇ ਦੱਸਿਆ ਵੀ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਵਾਂ। ਕਹਿੰਦਾ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਆਇਆ, ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕੀਤੀ। ਕਹਿੰਦਾ ਮੈਂ ਬਹੁਤਾ ਚਿਰ ਤੇ ਨਹੀਂ ਰਿਹਾ, ਕਿਉਂਕਿ ਲੱਤ ਜਿਹੜੀ ਸੀ ਉਹ ਸਾਰੇ ਵੇਖਦੇ ਸੀ ਮੈਨੂੰ, ਜਿਹੜਾ ਮੈਂ ਜਿੱਦਾਂ ਪਜਾਮਾ ਪਾਉਣਾ ਤੇ ਉਹ ਵੀ ਗੋਡੇ ਤੋਂ ਤਾਂਹ ਰੱਖ ਕੇ ਫਿਰ ਲੱਤ ਨੰਗੀ ਰੱਖਣੀ ਪੈਂਦੀ ਸੀ। ਤੇ ਕਹਿੰਦਾ ਵੀ ਮੈਂ ਜਿੰਨਾ ਕੁ ਚਿਰ ਉੱਥੇ ਬੈਠਾ ਮੈਂ ਮੂਲ ਮੰਤਰ ਦਾ ਜਾਪ ਕੀਤਾ, ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕੀਤੀ ਕਿ ਬਾਬਾ ਦੀਪ ਸਿੰਘ ਸਾਹਿਬ ਜੀ, ਮੈਂ ਸੁਣ ਕੇ ਸੋਭਾ ਤੁਹਾਡੇ ਦਰ ਆਇਆ ਹਾਂ, ਤੁਹਾਡੀ ਸੋਭਾ ਸੁਣ ਕੇ, ਤੁਹਾਡੀ ਮਹਿਮਾ ਸੁਣ ਕੇ ਆਇਆ ਹਾਂ, ਤੇ ਜੇ ਮੇਰੇ ਮਹਾਰਾਜ ਘਰ ਖੈਰ ਪਾ ਦਿਓ, ਮੇਰੀ ਝੋਲੀ ਭਰ ਦਿਓ, ਆਹ ਦੁੱਖ ਰੋਗ ਮੇਰੇ ਤੇ ਜਿਹੜਾ ਚੰਬੜਿਆ ਮੈਨੂੰ, ਮੇਰੇ ਤਨ ਨੂੰ ਜੋ ਰੋਗ ਲੱਗਾ ਮਹਾਰਾਜ ਇਹ ਦੂਰ ਹੋ ਜਾਵੇ ਤੇ ਮੈਂ ਆਪ ਜੀ ਦੇ ਦਰ ਤੇ ਹਮੇਸ਼ਾ ਆਵਾਂਗਾ। ਜਿਹੜੀ ਮੇਰੇ ਮਨ ਵਿੱਚ ਸ਼ਰਧਾ ਨਹੀਂ ਬਣਦੀ ਸੀ ਮਹਾਰਾਜ, ਮੈਂ ਕਿਰਪਾ ਕਰੋ ਮੇਰੀ ਸ਼ਰਧਾ ਬਣ ਆਵੇ ਤੇ ਮੈਂ ਮਹਾਰਾਜ ਜੀ ਆਪ ਜੀ ਦੇ ਚਰਨਾਂ ਵਿੱਚ ਹੀ ਸੱਚੇ ਪਾਤਸ਼ਾਹ ਆਉਂਦਾ ਰਵਾਂਗਾ ਤੇ ਆਪ ਜੀ ਦੇ ਹੀ ਗੁਣ ਗਾਵਾਂਗਾ, ਹੋਰਾਂ ਨੂੰ ਵੀ ਜੋੜਾਂਗਾ। ਇਹ ਕਹਿੰਦਾ ਮੈਂ ਪ੍ਰਣ ਕੀਤਾ ਵੀ ਮਹਾਰਾਜ ਮੈਨੂੰ ਠੀਕ ਕਰ ਦਿਓ। ਵੀ ਜਿੱਦਾਂ ਮੈਨੂੰ ਧੀ ਨੇ ਦੱਸਿਆ ਸੀ ਵੀ ਉੱਥੋਂ ਜੋਤ ਦੇ ਘਿਓ ਨਾਲ ਠੀਕ ਹੋ ਜਾਂਦਾ, ਰੋਗ ਠੀਕ ਹੋ ਜਾਂਦੇ ਆ। ਤੇ ਇਹਨੇ ਖਾਲਸਾ ਜੀ ਬਜ਼ੁਰਗ ਨੇ ਫਿਰ ਉੱਥੋਂ ਮਹਾਰਾਜ ਦੇ ਦਰਬਾਰ ਦੇ ਬਾਹਰ ਘਿਓ ਲੈ ਕੇ ਤੇ ਜੋਤ ਵਿੱਚ ਪਾਇਆ, ਜਿਹੜਾ ਬਾਕੀ ਉੱਥੋਂ ਪ੍ਰਸ਼ਾਦ ਮਿਲਦਾ ਉਹ ਵਾਪਸ ਲੈ ਆਇਆ। ਤੇ ਮਹਾਰਾਜ ਦੀ ਕਿਰਪਾ ਨਾਲ ਕਹਿੰਦਾ ਵੀ ਮੈਂ 3 ਕੁ ਦਿਨ ਆਪਣੀ ਬੇਟੀ ਕੋਲ ਰਿਹਾ, ਉਸ ਤੋਂ ਬਾਅਦ ਯੂਪੀ ਆ ਗਿਆ। ਤੇ ਯੂਪੀ ਆ ਕੇ ਮੈਂ ਲਗਾਤਾਰ ਜਦੋਂ ਉਹ ਮੈਂ ਲਾਉਣਾ ਘਿਓ ਲੱਤ ਤੇ ਨਾਲ ਨਾਲ ਬੋਲਣਾ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਬਾਬਾ ਦੀਪ ਸਿੰਘ ਸਾਹਿਬ ਜੀ। ਕਹਿੰਦਾ ਏਦਾਂ ਏਦਾਂ ਨਾਲ ਬੋਲਣਾ, ਅੱਧਾ ਘੰਟਾ ਬੋਲੀ ਜਾਣਾ, ਅੱਧਾ ਘੰਟਾ ਲੱਤ ਤੇ ਹੌਲੀ ਹੌਲੀ ਘਿਓ ਜਿਹੜਾ ਸੀ ਉਹ ਮਲੀ ਜਾਣਾ। ਕਹਿੰਦਾ ਵੀ ਪਹਿਲੇ ਦਿਨ ਜਿੱਦਣ ਮੈਂ ਲਾਇਆ ਤੇ ਮੇਰੇ ਬਹੁਤ ਜ਼ਿਆਦਾ ਸਾੜ ਜਿਹੜਾ ਲੱਤ ਉਸ ਦਿਨ ਪਿਆ। ਕਹਿੰਦਾ ਵੀ ਇੰਨਾ ਕੁ ਸਾੜ ਪਿਆ ਵੀ ਮੇਰੇ ਕੋਲ ਸਾਰੀ ਰਾਤ ਨਹੀਂ ਸੁੱਤਾ ਗਿਆ, ਸਾਰੀ ਰਾਤ ਮੈਂ ਲੱਤ ਨਹੀਂ ਲਾਈ, ਕਦੇ ਇੱਧਰ ਨੂੰ ਕਰਾਂ ਕਦੇ ਉੱਧਰ ਨੂੰ ਕਰਾਂ, ਸਾੜ ਪਵੇ ਵਿੱਚ ਘਿਓ ਬਹੁਤ ਜ਼ਿਆਦਾ ਸਾੜ ਪਾਵੇ। ਤੇ ਕਹਿੰਦਾ ਇੱਕ ਵਾਰ ਮੇਰੇ ਮਨ ਵਿੱਚ ਇਹ ਫੁਰਨਾ ਆ ਗਿਆ ਕਿ ਇਹ ਮੈਂ ਗਲਤੀ ਤੇ ਨਹੀਂ ਕਰ ਲਈ। ਤੇ ਕਹਿੰਦਾ ਉਸ ਤੋਂ ਬਾਅਦ ਨਾ ਜਦੋਂ ਮੇਰੇ ਮਨ 'ਚ ਫੁਰਨਾ ਆਇਆ ਤੇ 11:30 ਵਜੇ ਮੇਰੀ ਬੇਟੀ ਦਾ ਫੋਨ ਆ ਗਿਆ।
ਜਦੋਂ ਫੋਨ ਆਇਆ ਤੇ ਫੋਨ ਕਰਕੇ ਉਹ ਮੈਨੂੰ ਕਹਿੰਦੀ ਵੀ ਤੁਸੀਂ ਠੀਕ ਆ, ਘਿਓ ਲਾਇਆ ਤੁਸੀਂ? ਤੇ ਕਹਿੰਦਾ ਮੈਂ ਘਿਓ ਤੇ ਲਾ ਕੇ ਤੇ ਮੈਨੂੰ ਤਾਂ ਲੱਗਦਾ ਮੈਂ ਧੀਏ ਬਿਪਤਾ ਹੀ ਸਿਹਾੜ ਲਈ ਹੈ। ਤੇ ਕਹਿੰਦੀ ਮੇਰੀ ਧੀ ਅੱਗੋਂ ਕਹਿਣ ਲੱਗੀ ਕਿ ਪਾਪਾ ਵੀ ਤੁਸੀਂ ਇਹ ਗੱਲ ਨਹੀਂ ਕਹਿਣੀ, ਇੰਨਾ ਲਫ਼ਜ਼ ਕਦੇ ਮੂੰਹੋਂ ਨਹੀਂ ਬੋਲਣਾ, ਜੇ ਉਹ ਉਹਦੇ ਘਰ ਦੀ ਜੋਤ ਆਈ ਹੈ, ਸ਼ਹੀਦਾਂ ਦੇ ਦਰ ਦੀ ਜੋਤ ਆਏ, ਇਹ ਕੁਝ ਨਾ ਕੁਝ ਤੁਹਾਨੂੰ ਸੈੱਟ ਕਰਕੇ ਜਾਵੇਗੀ, ਸੁੱਖ ਕਰ ਦੇ ਕੇ ਜਾਵੇਗੀ, ਭਰੋਸਾ ਰੱਖੋ। ਇਹ ਖਰੇ ਮਹਾਰਾਜ ਨੇ ਕਹਿੰਦਾ ਫਿਰ ਮੇਰੇ ਮਨ ਵਿੱਚ ਆਪੇ ਖਿਆਲ ਆਵੇ ਕੋਈ ਨਹੀਂ, ਜੋ ਮਰਜ਼ੀ ਹੋ ਜਾਵੇ, ਭਾਵੇਂ ਮੇਰੀ ਜਾਨ ਕਿਉਂ ਨਾ ਨਿਕਲ ਜਾਵੇ ਦਰਦ ਨਾਲ, ਪਰ ਮੈਂ ਇਹ ਰੋਜ਼ ਲਾਵਾਂਗਾ। ਕਹਿੰਦਾ ਪ੍ਰਣ ਕਰ ਲਿਆ। ਤੇ ਖਾਲਸਾ ਜੀ ਦੂਜੇ ਦਿਨ ਲਾਇਆ, ਕਹਿੰਦਾ ਦੂਜੇ ਦਿਨ ਉਹ ਤੋਂ ਜ਼ਿਆਦਾ ਜਲਨ ਹੋਈ ਬਹੁਤ। ਕਹਿੰਦਾ ਮੈਂ ਰਾਤ ਤੰਗ ਰਿਹਾ ਲੱਤ ਨਾਲ। ਕਹਿੰਦਾ ਫਿਰ ਮੈਂ ਤੀਜੇ ਦਿਨ ਘਿਓ ਲਾਉਣ ਲੱਗਿਆ, ਅਰਦਾਸ ਕੀਤੀ। ਕਹਿੰਦਾ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ 'ਚ ਅਰਦਾਸ ਕੀਤੀ ਕਿ ਬਾਬਾ ਜੀ ਮਹਾਰਾਜ ਇਹ ਤੇ ਮੇਰੀ ਪਰਖ ਲੈਨੇ ਹੋ, ਤੇ ਮਹਾਰਾਜ ਮੈਂ ਪਾਰ ਲੰਘਣ ਵਾਲਾ ਨਹੀਂ, ਮੈਂ ਤੇ ਡਿੱਗ ਜਾਵਾਂਗਾ, ਤੇ ਸੱਚੇ ਪਾਤਸ਼ਾਹ ਕਿਰਪਾ ਕਰੋ ਅੱਜ ਮੈਨੂੰ ਜਲਨ ਨਾ ਹੋਵੇ, ਬਾਬਾ ਦੀਪ ਸਿੰਘ ਸਾਹਿਬ ਜੀ ਆਪਣੀ ਕਲਾ ਵਰਤਾਓ, ਮੈਂ ਵੀ ਮੰਨ ਜਾਵਾਂਗਾ ਵੀ ਤੁਸੀਂ ਹਾਜ਼ਰ ਨਾਜ਼ਰ ਜੇ। ਵੀ ਸ਼ਹੀਦਾਂ ਦੇ ਵਿੱਚ ਬੜੀ ਕਿਰਪਾ, ਗੁਰੂ ਨਾਨਕ ਦੇ ਘਰ ਦੇ ਸ਼ਹੀਦ ਬੜੀ ਕਿਰਪਾ ਰੱਖਦੇ ਆ, ਮੈਂ ਮੰਨ ਜਾਵਾਂਗਾ ਜੇ ਅੱਜ ਮੈਨੂੰ ਕੁਝ ਨਾ ਹੋਵੇ। ਕਹਿੰਦਾ ਮੈਂ ਤੀਜੇ ਦਿਨ ਘਿਓ ਲਾਇਆ ਤੇ ਲੱਤ ਨੂੰ ਕੁਝ ਵੀ ਨਾ ਹੋਇਆ, ਕੋਈ ਜਲਣ ਨਹੀਂ, ਕੋਈ ਸਾੜ ਨਹੀਂ, ਕੋਈ ਦਰਦ ਨਹੀਂ, ਕੁਛ ਨਹੀਂ ਹੋਇਆ। ਤੇ ਕਹਿੰਦਾ ਪੰਜਵੇਂ ਛੇਵੇਂ ਦਿਨ, ਸੱਤਵੇਂ ਅੱਠਵੇਂ ਦਿਨ ਹੌਲੀ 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 ਮਹਾਰਾਜ ਦੀ ਕਿਰਪਾ ਨਾਲ ਇੱਕ ਦਿਨ ਰੇਸ਼ਾ ਸਾਰਾ ਵਗ ਗਿਆ। ਉਸ ਤੋਂ ਅਗਲੇ ਦਿਨ ਤੋਂ ਬਾਅਦ ਉਹ ਜਿਹੜਾ ਛਿੱਕੜ ਉਹਦੇ ਉੱਤੇ ਜ਼ਖਮ ਦੇ ਉੱਤੇ ਆਉਣ ਲੱਗ ਪਿਆ, ਜਿਹੜੀ ਆਸੇ-ਪਾਸੇ ਖਾਰਸ਼ ਹੁੰਦੀ ਸੀ ਬਹੁਤ ਜ਼ਿਆਦਾ ਉਹ ਵੀ ਹਟ ਗਈ। ਤੇ ਕਹਿੰਦਾ ਰਾਤ ਨੂੰ ਮੈਨੂੰ ਨੀਂਦ ਵੀ ਆਉਣ ਲੱਗ ਪਈ, ਮੈਂ ਘਿਓ ਲਾਉਣਾ ਨੀਂਦ ਆ ਜਾਣੀ। ਸੱਚੇ ਪਾਤਸ਼ਾਹ ਨੇ ਐਸੀ ਕਿਰਪਾ ਬਾਬਾ ਦੀਪ ਸਿੰਘ ਸਾਹਿਬ ਨੇ ਵਰਤਾਈ। ਕਹਿੰਦਾ ਮੈਂ 1.5 ਕੁ ਮਹੀਨੇ 1.75 ਮਹੀਨਿਆਂ ਦੇ ਵਿੱਚ ਵਿੱਚ ਬਿਲਕੁਲ ਮੇਰੀ ਲੱਤ ਠੀਕ ਹੋ ਗਈ। ਤੇ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਮੈਂ ਯੂਪੀਓਂ ਆਉਣਾ ਵਾਂ, 2 ਦਿਨ ਰਹਿਣਾ ਤੇ ਮਹਾਰਾਜ ਦੇ ਘਰ ਦਰਸ਼ਨ ਮੇਲੇ ਕਰਕੇ ਹਰ ਮਹੀਨੇ ਜਾਣਾ। ਤੇ ਵੇਖੋ ਖਾਲਸਾ ਜੀ ਸਤਿਗੁਰਾਂ ਦੇ ਘਰ ਦੀਆਂ ਖੇਡਾਂ, ਜਿਨ੍ਹਾਂ ਨੂੰ ਮਾਲਕ ਰੱਖਦਾ, ਜਿਨ੍ਹਾਂ ਤੇ ਕਿਰਪਾ ਕਰਦਾ ਹੈ ਸਤਿਗੁਰੂ, ਉਹਨਾਂ ਤੇ ਫਿਰ ਬੇਅੰਤ ਕਿਰਪਾ ਹੁੰਦੀ ਹੈ। ਵੇਖੋ ਚਮੜੀ ਦਾ ਰੋਗ ਸੀ, ਸ਼ਹੀਦਾਂ ਨੇ ਠੀਕ ਕਰ ਦਿੱਤਾ, ਰਾਜੀ ਕਰ ਦਿੱਤਾ ਜੋਤ ਦੇ ਘਿਓ ਨੇ। ਬੜੀ ਬਰਕਤ ਹੈ ਖਾਲਸਾ ਜੀ, ਸਤਿਗੁਰਾਂ ਦੇ ਘਰ ਵਿੱਚ ਬਹੁਤ ਬਰਕਤ ਹੈ। ਤੇ ਮੈਨੂੰ ਖੁਸ਼ੀ ਹੁੰਦੀ ਹੈ ਖਾਲਸਾ ਜੀ, ਹੁਣ ਲੋਕ ਰਾਹ 'ਚ ਰੋਕ ਰੋਕ ਕੇ ਪੁੱਛਦੇ ਆ ਵੀ ਅਸੀਂ ਸ਼ਹੀਦੀ ਦੇਗ ਕਰਾਉਣੀ, ਉਹਨਾਂ ਨੂੰ ਪਤਾ ਨਹੀਂ ਹੁੰਦਾ ਵੀ ਮੈਂ ਕੌਣ ਆ, ਕਿਉਂਕਿ ਮੈਂ ਗੁਪਤ ਰਹਿਣਾ, ਮੇਰੀ ਕੋਈ ਫੋਟੋ ਨਹੀਂ ਹੈ ਸਾਹਮਣੇ, ਤੇ ਉਹਨਾਂ ਨੂੰ ਪਤਾ ਨਹੀਂ ਹੁੰਦਾ ਇਹ ਕੌਣ ਹੈ। ਉਹ ਮੈਨੂੰ ਕਈ ਵਾਰ ਰੋਕ ਕੇ ਪੁੱਛਣਗੇ ਵੀ ਸ਼ਹੀਦੀ ਦੇਗ ਕਰਾਉਣੀ ਕਿੱਥੇ ਕਰਾਈਏ ਭਾਈ ਸਾਹਿਬ ਜੀ, ਫਿਰ ਮੈਂ ਉਹਨਾਂ ਨੂੰ ਦੱਸਦਾ। ਤੇ ਉਹ ਮੈਨੂੰ ਇਹ ਵੀ ਗੱਲ ਦੱਸ ਦਿੰਦੇ ਵੀ ਅਸੀਂ ਨਾ YouTube ਤੋਂ ਸੁਣ ਕੇ ਆਏ ਹਾਂ, ਅਸੀਂ Jeewanjaach channel ਆ ਇੱਕ, ਤੇ ਉਹਨਾਂ ਦੀਆਂ ਸੁਣਦੇ ਹਾਂ, ਤੇ ਉਹਨਾਂ ਨੇ ਕਿਹਾ ਵੀ ਉੱਥੇ ਸ਼ਹੀਦੀ ਦੇਗ ਕਰਾਓ ਤੇ ਬੜੀ ਕਿਰਪਾ ਹੁੰਦੀ, ਅਸੀਂ ਉਹਨਾਂ ਦੀਆਂ ਸੁਣ ਕੇ ਆਉਣਾ। ਤੇ ਖਾਲਸਾ ਜੀ ਮੈਂ ਉਹਨਾਂ ਨੂੰ ਕਦੇ ਨਹੀਂ ਦੱਸਿਆ ਵੀ ਉਹ ਮੈਂ ਆ, ਤੇ ਕਿਉਂਕਿ ਗੁਪਤ ਰਹਿਣ ਦੇ ਵਿੱਚ ਆਨੰਦ ਹੈ। ਤੇ ਬੜੀ ਮਹਾਰਾਜ ਦੀ ਕਿਰਪਾ। ਕਈ ਖਾਲਸਾ ਜੀ ਉੱਥੇ ਮਿਲਦੇ ਆ, ਉਹ ਕਹਿੰਦੇ ਵੀ ਮਹਾਰਾਜ ਦੇ ਘਰ, ਬਾਬਾ ਦੀਪ ਸਿੰਘ ਸਾਹਿਬ ਦੇ ਘਰ ਅਸੀਂ ਤੇ ਆਏ ਆ Jeewanjaach ਦੇ ਚੈਨਲ ਤੋਂ ਵੀਡੀਓ ਸੁਣ ਕੇ।
ਤੇ ਐਵੇਂ ਮਹਾਰਾਜ ਦੀ ਕਿਰਪਾ ਵਰਤਦੀ ਹੈ। ਸਤਿਗੁਰੂ ਆਪ ਹੀ ਖੇਡਾਂ ਕਰਨ ਵਾਲੇ, ਆਪ ਹੀ ਸਭ ਕਾਰਜ ਕੰਮ ਕਰਨ ਵਾਲੇ। ਸੋ ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਮਹਾਰਾਜ ਦੀਨ ਦੁਨੀ ਦੇ ਮਾਲਕ ਮਿਹਰਾਂ ਕਰਨ। ਸ਼ਹੀਦਾਂ ਦੇ ਦਰ ਨੂੰ ਜਾਓ, ਦਰਸ਼ਨ ਕਰੋ, ਗੁਰੂ ਨਾਨਕ ਸਾਹਿਬ ਦੇ ਸਿੱਖ ਬਣੋ, ਕਲਗੀਧਰ ਮਹਾਰਾਜ ਦੇ ਬਚਨ ਕਮਾਓ, ਅੰਮ੍ਰਿਤਧਾਰੀ ਹੋਵੋ, ਸੱਚੇ ਪਾਤਸ਼ਾਹ ਦੀ ਕਿਰਪਾ ਲਓ, ਖੰਡੇ ਬਾਟੇ ਦਾ ਅੰਮ੍ਰਿਤ ਛਕੋ, ਫਿਰ ਖੁਸ਼ੀਆਂ ਖੁਸ਼ੀਆਂ ਪ੍ਰਾਪਤ ਹੋਣਗੀਆਂ। ਕਿਉਂਕਿ ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਦੁੱਖ ਨਹੀਂ ਖਾਲਸਾ ਜੀ, ਸੁੱਖ ਦੁੱਖ ਭੁੱਖ ਨਹੀਂ ਸੰਤਾਉਂਦਾ। ਕਿਰਪਾ ਵਰਤਦੀ ਹੈ, ਜਿਹਦੇ ਪੱਲੇ ਬਾਣੀ ਹੈ ਉਹਨੂੰ ਆਨੰਦ ਹੀ ਆਨੰਦ ਹੈ। ਖਾਲਸਾ ਜੀ ਆਰੇ ਥੱਲੇ ਵੀ ਆਨੰਦ ਮਾਣ ਗਿਆ। ਸੋ ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਿਮਾ ਬਖਸ਼ ਦੇਣੀ ਖਾਲਸਾ ਜੀ। ਮਹਾਰਾਜ ਸਾਰਿਆਂ ਨੂੰ ਖੁਸ਼ੀਆਂ ਬਖਸ਼ਣ, ਸਾਰਿਆਂ ਨੂੰ ਆਨੰਦ ਖੇੜੇ ਬਖਸ਼ਣ ਤੇ ਸੱਚੇ ਪਾਤਸ਼ਾਹ ਉਹਨਾਂ ਨਾਲ ਮੇਲ ਕਰਾਵੇ ਜਿਨ੍ਹਾਂ ਦੇ ਮਿਲਿਆ ਖਾਲਸਾ ਜੀ ਹਿਰਦੇ ਨੂੰ ਆਨੰਦ ਆਉਂਦਾ, ਬਾਣੀ ਪੜ੍ਹਨ ਨੂੰ ਚਿੱਤ ਕਰਦਾ। ਸੋ ਭੁੱਲਾਂ ਨਾ ਚਿਤਾਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।